ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਸੱਤ ਵੱਜਣ ਵਾਲੇ ਨੂੰ, ਪੌਣੇ ਸੱਤ ਵਾਂਗੂ ਹੋ ਗਿਆ ਟਾਈਮ। ਤੇ ਚਾਹ ਪਾਣੀ ਪੀ ਲਿਆ, ਭਾਂਡੇ ਵੀ ਚਾਹ ਦੇ ਸਾਫ਼ ਕਰਤੇ। ਮੈਂ ਕਿਹਾ ਹੁਣ ਮੈਂ ਪੌਣੇ ਭਿਉਂ ਲਾਂ। ਪੌਣੇ ਕੱਲ੍ਹ ਮੈਂ ਧੋਤੇ ਨਹੀਂ, ਕੱਲ੍ਹ ਭੁੱਲ ਗਈ, ਲੇਟ ਹੋ ਗਈ ਕੰਮਾਂ 'ਚ ਹੀ। ਤੇ ਅੱਜ ਪੌਣੇ ਭਿਉਣੀ ਆ। ਪਹਿਲਾਂ ਭਿਉਂ ਕੇ ਅੱਧਾ ਘੰਟਾ ਰੱਖ ਦੂੰਗੀ, ਇਹਨੇ ਆਪਦੇ ਹੋਰ ਕੰਮ ਕਰ ਲੂੰਗੀ, ਫਿਰ ਪੌਣੇ ਕੁੱਟ ਕੇ ਆਉਂਗੀ ਬਾਹਰ, ਸੁੱਕਣੇ ਪਾ ਦੂੰ ਕੁੱਟ ਕੇ, ਧੁੱਪੇ 'ਚ ਚਿੱਟੇ ਹੋ ਜਾਣਗੇ। ਨਾਲੇ ਮੈਂ ਇਹ ਤੋਂ ਬਾਅਦ ਡਸਟਿੰਗ ਵਾਲੇ ਕੱਪੜੇ ਭਿਉਂ ਕੇ ਆਉਂਦੀ ਹਾਂ, ਬਾਹਰ ਇਕੱਠੇ ਕਰੇ ਪਏ ਨੇ, ਉਹ ਸੁੱਕ ਜਾਣਗੇ, ਧੋਤੇ ਜਾਣਗੇ, ਧੋ ਕੇ ਸੁੱਕ ਜਾਣਗੇ। ਉਹ ਵੀ ਗਰਮ ਪਾਣੀ 'ਚ, ਕੋਸੇ ਪਾਣੀ 'ਚ ਨਾ ਸਰਫ ਪਾ ਕੇ ਭਿਉਂ ਕੇ ਆਉਂਦੀ ਬਾਹਰ। ਅੱਜ ਇਹ ਜਿਹੇ ਨਿੱਕੇ ਮੋਟੇ ਜਿਹੇ ਕੰਮ ਕਰਦੀ ਹਾਂ ਮੈਂ। ਇੱਧਰ ਰੱਖੀ ਹੋਈ ਚਾਹ ਨਿੰਮੇ ਬਾਈ ਦੀ, ਦੁੱਧ ਲੈਣ ਗਿਆ ਹੋਇਆ, ਦੁੱਧ ਆਊਗਾ ਫਿਰ ਦੁੱਧ ਗਰਮ ਕਰਨਾ ਰੱਖੂੰਗੀ। ਅੱਜ ਦਾਲ ਸਬਜ਼ੀ ਮੈਂ ਕੁਛ ਨਹੀਂ ਬਣਾਉਂਦੀ, ਚਣੇ ਪਏ ਨੇ ਕੱਲ੍ਹ ਵਾਲੇ। ਮੈਂ ਕਿਹਾ ਦਵਿੰਦਰ ਨੂੰ ਪਹਿਲਾਂ ਚਣੇ ਖਤਮ ਕਰਾਂਗੇ, ਸ਼ਾਮ ਨੂੰ ਬਣੂ ਦਾਲ ਸਬਜ਼ੀ, ਕੁਛ ਨਹੀਂ ਬਣਾਉਂਦੀ ਹੈਗੀ। ਇੱਕ ਸਬਜ਼ੀ ਪਹਿਲਾਂ ਪਈ ਹੁੰਦੀ ਹੋਰ ਬਣਾ ਲਓ, ਫਿਰ ਅਗਲਾ ਫਰੈਸ਼ ਸਬਜ਼ੀ ਖਾਂਦਾ, ਦੂਜੀ ਖਾਂਦੇ ਨਹੀਂ ਹੈਗੀ। ਫਿਰ ਮੈਂ ਕਿਹਾ ਉਹੀ ਖਾਓ ਪਹਿਲਾਂ। ਮੈਂ ਸਭ ਤੋਂ ਬ੍ਰੇਕਫਾਸਟ ਲਈ ਦਲੀਆ ਬਣਾਉਂਗੀ। ਦਲੀਏ ਦੀ ਮੈਂ ਸਲਾਹ ਕਰੀ ਅੱਜ ਵੀ ਦਲੀਆ ਬਣਾਉਂਗੀ। ਬਸ ਮੈਂ ਹਾਂ ਨਿੱਕੇ ਮੋਟੇ ਜਿਹੇ ਬਾਹਰ ਵਾਲੇ ਕੰਮ ਨਿਬੇੜ ਲਾਂ, ਫਿਰ ਦਲੀਆ ਬਣਨਾ ਰੱਖੂੰਗੀ। ਇੱਧਰ ਭਿਉਂਦੇ ਪੌਣੇ ਅੱਧਾ ਘੰਟਾ ਭਿੱਜੇ ਰਹਿਣਗੇ, ਇਹਨੇ ਮੈਂ ਆਪਦੇ ਹੋਰ ਕੰਮ ਕਰ ਲੈਣੀ ਆ। ਉਸ ਤੋਂ ਬਾਅਦ ਇਹਨਾਂ ਨੂੰ ਕੁੱਟ ਕੇ ਨਾ ਥਾਪੀ ਨਾਲ ਸੁੱਕਣੇ ਪਾ ਲਾਂਗੇ ਧੁੱਪੇ। ਇੱਧਰ ਦੁੱਧ ਪਾ ਦਈਏ ਚਾਹ 'ਚ, ਚਾਹ ਉਬਲ ਰਹੀ ਹੈ। ਚਪਾਤੀ ਬਾਕਸ ਵੀ ਧੋ ਦਾਂ, ਪੌਣੇ ਕੱਢਤੇ ਇਹਦੇ ਵਿੱਚੋਂ ਮੈਂ। ਉਹ ਅਸੀਂ ਇੰਨਾ ਜ਼ਿਆਦਾ ਯੂਜ਼ ਨਹੀਂ ਕਰਦੇ, ਮੈਂ ਨਾਲ ਦੀ ਨਾਲ ਫੁਲਕਾ ਬਣਿਆ ਤਾਂ ਖਾ ਲਿਆ, ਹਨਾ। ਵੀ ਉਹ ਨਹੀਂ ਹੈਗਾ ਬਣਾ ਕੇ ਰੱਖਣਾ ਪੈਂਦਾ। ਸਵੇਰੇ ਹੁੰਦਾ ਵੀ ਇੱਕ ਅੱਧਾ ਫੁਲਕਾ ਐਕਸਟਰਾ ਬਣਾ ਲੈਂਦੇ ਹੁੰਦੇ, ਵੀ ਦਿਨੇ ਕੋਈ ਨਾ ਕੋਈ ਆ ਜਾਂਦਾ ਜਾਂ ਬਣ ਗਿਆ ਐਕਸਟਰਾ ਫੁਲਕਾ। ਸ਼ਾਮ ਨੂੰ ਤਾਂ ਉਨਾ ਹੀ ਬਣਦਾ ਜਿੰਨਾ ਖਾਣਾ, ਕੋਈ ਨਾਲ ਦੀ ਨਾਲ ਖਾ ਲੈਂਦੇ ਨੇ, ਫਿਰ ਐਕਸਟਰਾ ਬਣਾਉਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਸਵੇਰੇ ਹੁੰਦਾ ਇੱਕ ਅੱਧਾ ਐਕਸਟਰਾ ਬਣ ਜਾਂਦਾ।
ਬਾਹਰ ਵਾਸ਼ਿੰਗ ਏਰੀਏ ਵਿੱਚ ਮੈਂ ਡਸਟਿੰਗ ਵਾਲੇ ਕੱਪੜੇ ਭਿਉਣ ਗਈ ਬਾਲਟੀ ਵਿੱਚ ਸਰਫ ਪਾ ਕੇ, ਅਤੇ ਮੈਂ ਦੇਖਿਆ ਤਾਂ ਬੋਟਲ 'ਚ ਈਜ਼ੀ ਨਹੀਂ ਹੈਗਾ ਸੀ। ਮੈਂ ਕਿਹਾ ਚਲੋ ਈਜ਼ੀ ਰੀਫਿਲ ਕਰ ਦਿੰਦੇ, ਫਿਰ ਜਿਸ ਦਿਨ ਕੱਪੜੇ ਧੋਣ ਹੋਏ ਉਸ ਦਿਨ ਮੇਰੀ ਭੱਜ ਦੌੜ ਹੋ ਜੂ। ਉਹ ਬੋਟਲ ਲੈ ਕੇ ਆਈ ਚੱਕ ਕੇ ਅੰਦਰ ਅਤੇ ਈਜ਼ੀ ਰੀਫਿਲ ਕਰਤਾ, ਰੀਫਿਲ ਕਰਕੇ ਇਹਨੂੰ ਬਾਹਰ ਰੱਖ ਆਊਂਗੀ। ਫਿਰ ਐਂ ਹੁੰਦਾ ਨਾ, ਜਿਹੜਾ ਕੰਮ ਹੋ ਜੇ ਹੋ ਜੇ, ਰਹਿ ਜੇ ਰਹਿ ਜੇ, ਫੇਰ ਦੀ ਫੇਰ ਰਹਿ ਜੂ। ਜਦੋਂ ਮੌਕੇ 'ਤੇ ਕੱਪੜੇ ਧੋਣੇ ਹੋਣ ਫਿਰ ਭੱਜੇ ਫਿਰਾਂਗੇ ਵੀ ਈਜ਼ੀ ਪਾ ਲਈਏ। ਅਤੇ ਹੁਣ ਵਿੱਚ ਹੀ ਟਾਈਮ ਲੱਗਿਆ, ਜਿਵੇਂ ਕੰਮ ਯਾਦ ਆਈ ਜਾਂਦੇ ਸੀ, ਕਰੀ ਜਾਂਦੀ ਸੀ। ਇਹ ਸਾਡਾ ਨਾ ਰਜਾਈ ਹੈ, ਸਰਦੀ ਵਿੱਚ ਤਾਂ ਪੂਰੀ ਠੰਡ ਹੁੰਦੀ ਹੈ, ਉਦੋਂ ਅਸੀਂ ਇਹ 'ਤੇ ਕਵਰ ਚੜ੍ਹਾ ਲੈਂਦੇ ਹਾਂ, ਸਾਨੂੰ ਰਜਾਈ ਦਾ ਕੰਮ ਦਿੰਦੀ ਨਹੀਂ, ਅਦਰਵਾਈਜ਼ ਇਹ ਹਲਕਾ ਕੰਫਰਟਰ ਆ। ਆਉਂਦੀ ਸਰਦੀ, ਲਾਈਕ ਸਰਦੀ ਸਟਾਰਟਿੰਗ 'ਚ, ਹੁਣ ਸਰਦੀ ਦੇ ਐਂਡਿੰਗ 'ਚ ਅਸੀਂ ਲੈ ਲੈਂਦੇ ਹਾਂ, ਪਰ ਹੁਣ ਇਹ ਚੱਕ ਕੇ ਰੱਖਣਾ ਥੋੜ੍ਹੀ ਜਿਹੀ ਗਰਮੀ ਆਉਂਦੀ ਸੀ, ਮੈਂ ਧੁੱਪੇ ਪਾ ਤਾ।
ਨੌ ਵਜੇ ਦਾ ਟਾਈਮ ਹੋ ਰਿਹਾ, ਨੌ ਵੱਜ ਗਏ ਤੇ ਹੁਣ ਮੈਂ ਲੈ ਕੇ ਆਈ ਦਲੀਆ, ਆਪਦਾ ਬ੍ਰੇਕਫਾਸਟ ਕਰਦੀ ਹਾਂ। ਹੈਲਪਰ ਵੀ ਪੋਚਾ ਲਾ ਕੇ ਹੁਣ ਗਈ ਹੈ। ਫਿਰ ਮੈਂ ਮੈਨੂੰ ਆਈ ਸੀ, ਮੈਂ ਬੈਠੀ ਸੀ ਇੱਕ ਸਾਈਡ ਤੇ ਵੀ ਚਲ ਪੋਚੇ ਸੁੱਕ ਜਾਣ ਦੋ, ਪੱਖੇ ਲਾਈਟਾਂ ਬੰਦ ਕਰਕੇ, ਕਰਟਨਸ ਠੀਕ ਕਰਕੇ ਵੀ ਫਿਰ ਮੈਂ ਆਪਦਾ ਬ੍ਰੇਕਫਾਸਟ ਕਰਾਂ, ਹਨਾ। ਫਿਰ ਵਿੱਚ ਵਿੱਚ ਵਿਚਾਲੇ ਉੱਠਣਾ ਮੈਨੂੰ ਵਧੀਆ ਲੱਗਦਾ। ਮੈਂ ਆਪਦਾ ਬ੍ਰੇਕਫਾਸਟ ਲੇਟ ਕਰ ਲੂੰ ਪੰਜ ਦਸ ਮਿੰਟ, ਪਰ ਵੀ ਜੋ ਬਹਿ ਗਏ ਇੱਕ ਵਾਰ ਖਾਣ, ਫਿਰ ਵਿੱਚ ਜੇ ਉੱਠਣਾ ਨਾ ਪਵੇ। ਤੇ ਉੱਧਰੋਂ ਬਾਹਰ ਪੇਂਟ ਵਾਲੇ ਲੱਗ ਰਹੇ ਨੇ, ਸ਼ੈੱਡ ਸੀ ਉੱਪਰ ਪਾਏ ਹੋਏ ਲੋਹੇ ਵਾਲੇ ਟੀਨ, ਉਹ ਪੇਂਟ ਕਰਾ ਰਹੇ ਨੇ, ਦਵਿੰਦਰ ਪੇਂਟਰ ਲਾਏ ਹੋਏ ਨੇ, ਉਹਨਾਂ ਦੀ ਚਾਹ ਕਰਕੇ ਦੇ ਕੇ ਆਈ ਹਾਂ। ਪਹਿਲਾਂ ਚਾਹ ਪਾਈ, ਪਤਾ ਨਹੀਂ ਕੀ ਚੱਕਣ ਚਲੇ ਗਏ, ਠੰਡੀ ਹੋ ਗਈ, ਦੁਬਾਰਾ ਫਿਰ ਗਰਮ ਕਰਕੇ ਹੁਣ ਚਾਹ ਦੇ ਕੇ ਆਈ ਹਾਂ। ਘੰਟੇ ਨੂੰ ਫਿਰ ਚਾਹ ਪੀਣਗੇ ਉਹ। ਬਸ ਐਂ ਚੱਲੀ ਜਾਂਦਾ ਹੁੰਦਾ ਕੰਮ, ਕੰਮ ਕੰਮ ਨਹੀਂ ਖਤਮ ਹੁੰਦੇ ਹੈਗੇ। ਕੰਮ ਕਰਦੇ ਕਰਦੇ ਆਪਦੀ ਐਨਰਜੀ ਲੋ ਹੋ ਜਾਂਦੀ ਹੁੰਦੀ। ਆਪਦੇ ਆਪ ਨੂੰ ਰੀਚਾਰਜ ਕਰੋ, ਪਾਣੀ ਪੀਓ ਵਿੱਚ ਵਿੱਚ ਆਪਣਾ, ਤੁਸੀਂ ਖਾਈ ਪੀ ਚਲੋ ਜੋ ਵੀ ਤੁਹਾਡਾ ਟਾਈਮ ਹੈ ਬਸ। ਚਲੋ ਜੀ, ਖਾਣਾ ਖਾ ਲਈਏ, ਆਪਦਾ ਬ੍ਰੇਕਫਾਸਟ ਕਰ ਲਈਏ, ਫਿਰ ਐਨਰਜੀ ਆਊਗੀ। ਐਨਰਜੀ ਲੋ ਹੋ ਜਾਂਦੀ ਹੈ, ਲੱਤਾਂ ਦਾ ਕੋਈ ਹਾਲ ਨਹੀਂ ਹੁੰਦਾ ਤੁਰਦੇ ਤੁਰਦੇ, ਬੈਠਣਾ ਤਾਂ ਮਿਲਦਾ ਨਹੀਂ। ਸਵੇਰੇ ਤੁਸੀਂ ਇੱਕ ਵਾਰ ਉੱਠ ਖੜੋ, ਮਸ਼ੀਨ ਵਾਂਗੂ ਤੁਰੀ ਚਲੋ, ਬੈਠਣਾ ਤਾਂ ਮਿਲਦਾ ਹੀ ਨਹੀਂ ਹੈਗਾ। ਸਾਰੇ ਕੰਮ ਕਰਕੇ ਨਹਾ ਧੋ ਕੇ ਫਿਰ ਆਰਾਮ ਮਿਲੂਗਾ।
ਟਾਈਮ ਹੋ ਗਿਆ ਸਾਢੇ ਨੌ ਦਾ ਅਤੇ ਮੇਰਾ ਕਿਚਨ ਦਾ ਕੰਮ ਹੋ ਗਿਆ ਡਨ ਸਾਰਾ, ਸਾਰੀ ਕਿਚਨ ਕਰਤੀ ਕਲੀਨ। ਅੱਜ ਜਦੋਂ ਮੈਂ ਸਵੇਰੇ ਉੱਠ ਕੇ ਕਿਚਨ ਵਿੱਚ ਆਈ, ਇੰਨੀ ਮੈਨੂੰ ਖੁਸ਼ੀ ਮਿਲੀ ਕਿਚਨ ਵੱਲ ਦੇਖ ਕੇ, ਐਨ ਚਮਕਦੀ ਸੀ। ਇੱਕ ਮੈਂ ਥੋੜ੍ਹਾ ਉਹ ਕੋਰਨਰ ਹਲਕਾ ਜਿਹਾ ਕਰਤਾ, ਚੇਂਜ ਹੋ ਗਿਆ। ਫਿਰ ਚੇਂਜ ਆਪਾਂ ਨੂੰ ਵੈਸੇ ਹੀ ਅੱਛਾ ਲੱਗਦਾ, ਜਿਹੜੀ ਚੀਜ਼ ਆਪਾਂ ਚੇਂਜ ਕਰ ਦਈਏ। ਭਾਂਡੇ ਹੋ ਗਏ ਸਾਫ਼, ਸਿੰਕਸ ਕਲੀਨ ਹੋ ਗਈਆਂ। ਇੱਕ ਹੀ ਕਰਦੀ ਹੁੰਦੀ ਨੋਰਮਲ ਮੈਂ ਡੇਲੀ, ਤਾਂ ਮੈਂ ਇਹੀ ਕਰਦੀ ਹੁੰਦੀ, ਉਹ ਮੈਂ ਵੀਕ 'ਚ ਇੱਕ ਦਿਨ ਕਰਦੀ ਹੁੰਦੀ, ਕਿਉਂਕਿ ਟੋਕਰੀ ਪਈ ਹੁੰਦੀ ਹੈ, ਗੰਦੀ ਵੀ ਨਹੀਂ ਹੁੰਦੀ, ਇੰਨੀ ਲੋੜ ਨਹੀਂ। ਆਹ ਲੱਸੀ ਪਈ ਹੈ ਕੇਨੀ 'ਚ ਨਿੰਮੀ ਦੀ, ਉਹ ਲੈ ਕੇ ਜਾਊਗਾ ਜਾਂਦਾ, ਦੁੱਧ ਉਬਾਲ ਕੇ ਰੱਖਤਾ। ਇੱਧਰ ਮੈਂ ਭਿਉਂਤਾ ਹੋਇਆ ਆਪਦਾ ਸੌਂਫ, ਜੀਰੇ, ਅਜਵਾਇਣ ਵਾਲਾ ਪਾਣੀ। ਮੈਂ ਇਹ ਸਾਢੇ ਕੁ ਦਸ ਵਜੇ ਬੋਇਲ ਕਰਨਾ ਰੱਖਦੀ ਹੁੰਦੀ ਹਾਂ, ਗਿਆਰਾਂ ਵਜੇ ਪੀ ਲੈਂਦੀ ਹਾਂ, ਦਸ ਦਸ ਤੋਂ ਗਿਆਰਾਂ ਦੇ ਵਿੱਚ ਵਿੱਚ ਪੀ ਲੈਂਦੀ ਹੁੰਦੀ ਹਾਂ। ਅਤੇ ਬਾਕੀ ਬਸ ਕਿਚਨ ਸਾਰੀ ਆਲਮੋਸਟ ਕਲੀਨ ਹੈ। ਹੁਣ ਮੈਂ ਜਾਂਦੀ ਹਾਂ ਬਾਹਰ, ਰਜਾਈ ਉਹ ਕੱਤੀ ਧੁੱਪੇ ਪਾਈ ਸੀ, ਉਹਨੂੰ ਉਤਾਰ ਕੇ ਲੈ ਕੇ ਆਉਂਦੀ ਹਾਂ।
ਫਿਰ ਜਿਹੜੀ ਰਜਾਈ ਧੁੱਪੇ ਪਾਈ ਸੀ ਉਹ ਮੈਂ ਚੱਕ ਲਈ ਸੀ ਅੰਦਰ। ਅੰਦਰ ਚੱਕ ਕੇ ਤਾਂ ਮੈਂ ਕਾਫੀ ਟਾਈਮ ਦੀ ਰੱਖੀ ਪਈ ਆ, ਪਰ ਉਹਨਾਂ ਨੂੰ ਕਿ ਆਪਦੇ ਸਾਰੇ ਕੰਮ ਕਰਕੇ ਫਿਰ ਮੈਂ ਕਿਹਾ ਹੁਣ ਇਹ ਠੰਡੀ ਜਿਹੀ ਹੋ ਗਈ, ਜਿਹੜੀ ਬਾਹਰ ਧੁੱਪੇ ਗਰਮ ਹੋ ਗਈ ਸੀ ਪਈ, ਠੰਡੀ ਜਿਹੀ ਹੋ ਗਈ, ਹੁਣ ਇਹਨੂੰ ਫੋਲਡ ਕਰਕੇ ਮੈਂ ਇਹਨੂੰ ਪੈਕ ਕਰਕੇ ਰੱਖਦਾ ਜਿਵੇਂ ਰੱਖਣੀ ਹੈਗੀ। ਫਿਰ ਅੱਜ ਮੈਂ ਹਲਕਾ ਕੰਬਲ ਕੱਢੂੰਗੀ। ਹੁਣ ਇਹਦੇ ਵਿੱਚ ਵੀ ਗਰਮੀ ਆਉਂਦੀ ਸੀ। ਸਰਦੀ ਦੀ ਸਟਾਰਟਿੰਗ 'ਚ ਅਤੇ ਸਰਦੀ ਦੀ ਐਂਡਿੰਗ 'ਤੇ ਠੀਕ ਲੱਗਦੀ ਹੈ। ਜ਼ਿਆਦਾ ਸਰਦੀ ਵਿੱਚ ਅਸੀਂ ਇਹਤੇ ਕਵਰ ਚੜ੍ਹਾ ਲੈਂਦੇ, ਫਿਰ ਅਲੱਗ ਅਲੱਗ ਤਰ੍ਹਾਂ ਦੀਆਂ ਰਜਾਈਆਂ ਨਹੀਂ ਆਪਾਂ ਨੂੰ ਰੱਖਣੀਆਂ ਪੈਂਦੀਆਂ ਹੈਗੀ, ਹਲਕੀ ਅਲੱਗ ਰੱਖੋ, ਭਾਰੀ ਅਲੱਗ ਰੱਖੋ ਨਾ। ਮੈਂ ਇਹਨੂੰ ਕਰ ਰਹੀ ਸੀ ਫੋਲਡ। ਫੋਲਡ ਕਰਕੇ ਜਿਹੜੇ ਬੈਗ ਵਿੱਚ ਮੈਂ ਪੈਕ ਕਰਨੀ ਹੈ, ਮੈਂ ਉਹਦੇ ਸਾਈਜ਼ ਦੇ ਅਕੋਰਡਿੰਗ ਇਹਦੀ ਇਹਦਾ ਫੋਲਡ ਕਰ ਰਹੀ ਸੀ ਵੀ ਉਹਦੇ ਵਿੱਚ ਆ ਜੇ। ਇਸ ਤਰ੍ਹਾਂ ਦੱਬ ਕੇ ਫੋਲਡ ਕਰਕੇ ਉੱਪਰੋਂ ਮੈਂ ਇਹਨੂੰ ਬੰਨ੍ਹ ਦੂੰਗੀ, ਫਿਰ ਇਹਦੀ ਤਹਿ ਫੁੱਲੂਗੀ ਨਹੀਂ ਅਤੇ ਫੁਲਾਵਟ ਨਹੀਂ ਆਊਗੀ, ਈਜ਼ੀਲੀ ਪੈਕ ਹੋ ਜੂਗੀ। ਇਹ ਰਜਾਈਆਂ ਸੰਭਾਲਣ ਦਾ, ਆਪਣੇ ਕੰਫਰਟਰ ਸੰਭਾਲਣ ਦਾ, ਇਸ ਤਰ੍ਹਾਂ ਜਿਹੜੇ ਬਲੈਂਕਟਸ ਹੁੰਦੇ ਨੇ ਫੁੱਲਵੇਂ ਜਿਹੇ, ਬਹੁਤ ਵਧੀਆ ਤਰੀਕਾ ਵੀ ਉਹਨੂੰ ਅੱਛੀ ਤਰ੍ਹਾਂ ਟਾਈਟਲੀ ਤੈਅ ਕਰਕੇ ਉੱਪਰੋਂ ਬੰਨ੍ਹ ਦਿਓ, ਫਿਰ ਉਹਦੀ ਫੁਲਾਵਟ ਜਿਹੀ ਨਹੀਂ ਰਹਿੰਦੀ ਹੈਗੀ। ਅੱਛੀ ਤਰ੍ਹਾਂ ਆਪਾਂ ਕਿਤੇ ਵੀ ਰੱਖਦੇ ਹਾਂ, ਕਿਸੇ ਵੀ ਜਗ੍ਹਾ 'ਤੇ, ਕਿਸੇ ਵੀ ਬੈਗ ਵਿੱਚ ਪੈਕ ਕਰਦੇ ਹਾਂ, ਬਹੁਤ ਵਧੀਆ ਪੈਕ ਹੋ ਜਾਂਦੀ, ਇੱਕ ਜਗ੍ਹਾ 'ਤੇ ਪਈ ਰਹਿੰਦੀ ਆ। ਅਤੇ ਜਿਹੜੇ ਬੈਗ ਮੈਂ ਔਨਲਾਈਨ ਮੰਗਾਏ ਸੀ ਨਾ, ਇਹ ਰਜਾਈਆਂ ਬਲੈਂਕਟਸ ਪਾਉਣ ਵਾਸਤੇ ਬਹੁਤ ਵਧੀਆ ਨੇ। ਕੱਪੜੇ ਵੀ ਪੈਕ ਹੋ ਹੋ ਸਕਦੇ ਨੇ, ਪਰ ਮੈਂ ਕੱਪੜੇ ਦੂਸਰੇ ਬੈਗਸ 'ਚ ਪੈਕ ਕੀਤੇ, ਇਹਨਾਂ ਵਿੱਚ ਮੈਂ ਰਜਾਈਆਂ ਪੈਕ ਕੀਤੀਆਂ। ਹਜੇ ਵੀ ਇਹਦੇ ਵਿੱਚ ਕੁਛ ਨਾ ਕੁਛ ਇੱਕ ਬੈੱਡ ਸ਼ੀਟ ਜਾਂ ਇੱਕ ਹਲਕਾ ਕੰਬਲ ਇਹਦੇ ਵਿੱਚ ਆ ਸਕਦਾ ਸੀ, ਇੰਨੀ ਸਪੇਸ ਹੈਗੀ ਸੀ।
ਤੇ ਹੁਣ ਟਾਈਮ ਸੀ ਦੁਪਹਿਰ ਦਾ ਇੱਕ ਵਜੇ ਦਾ। ਮੈਂ ਅੱਜ ਨਾ ਕੱਪੜੇ ਵਾਸ਼ਿੰਗ ਲਈ ਪਾਤੇ ਸੀ ਮਸ਼ੀਨ ਵਿੱਚ ਅਤੇ ਉਹ ਧੋਤੇ ਗਏ। ਅਤੇ ਹੁਣ ਲੰਚ ਕਰਨ ਤੋਂ ਪਹਿਲਾਂ ਮੈਂ ਕਿਹਾ ਚਲੋ ਸੁੱਕਣੇ ਪਾਇਆ ਮੈਂ, ਬੱਦਲਵਾਈ ਵੀ ਸੀ, ਮੌਸਮ ਵੀ ਬੱਦਲਵਾਈ ਵਾਲਾ ਸੀ, ਮੈਂ ਚਲੋ ਮੌਸਮ ਦਾ ਨਹੀਂ ਪਤਾ ਹੁੰਦਾ ਵੀ ਕੱਪੜੇ ਧੋਤੇ ਪਏ ਨੇ, ਸੁੱਕਣੇ ਪਾ ਦਾਂ। ਸਵੇਰੇ ਸਵੇਰੇ ਕੀ ਹੁੰਦਾ, ਕੰਮ ਇੰਨੇ ਜ਼ਿਆਦਾ ਹੁੰਦੇ ਨੇ ਕਿ ਕੱਪੜਿਆਂ ਵੱਲ ਮੇਰਾ ਧਿਆਨ ਦੇਣ ਦਾ ਟਾਈਮ ਹੀ ਨਹੀਂ ਲੱਗਦਾ। ਜੇ ਮੈਂ ਰਾਤ ਨੂੰ ਇੱਕ ਦਿਨ ਪਹਿਲਾਂ ਇਕੱਠੇ ਕਰਕੇ ਰੱਖਦਾ, ਮਸ਼ੀਨ 'ਚ ਪਾ ਦਾਂ ਨਾ, ਫਿਰ ਤਾਂ ਠੀਕ ਹੈ, ਮਸ਼ੀਨ ਔਨ ਕਰਦਾ ਵੀ ਕੱਢ ਕੇ ਸੁੱਕਣੇ ਪਾ ਦਾਂ, ਨਹੀਂ ਅੰਦਰ ਹੀ ਕਿਚਨ 'ਚ ਹੀ ਕੰਮ ਇੰਨੇ ਹੋ ਜਾਂਦੇ ਨੇ। ਅਤੇ ਫਿਰ ਮੈਂ ਹੁਣ ਧੋਤੇ ਸੀ ਕੱਪੜੇ, ਮੈਂ ਚਲੋ ਸੁੱਕ ਹੀ ਜਾਣਗੇ ਵੀ ਧੋ ਕੇ ਆ ਮਸ਼ੀਨ 'ਚ ਪਾਤੇ ਸੀ, ਧੋਤੇ ਗਏ, ਇਹਨਾਂ ਨੂੰ ਪਾ ਦਾਂਗੇ ਸੁੱਕਣੇ। ਅਤੇ ਉਸ ਤੋਂ ਬਾਅਦ ਮੈਂ ਕਰੂੰਗੀ ਲੰਚ, ਅਤੇ ਲੰਚ ਕਰਨ ਤੋਂ ਬਾਅਦ ਮੈਂ ਤੁਹਾਡੇ ਨਾਲ ਅੱਜ ਕੇਕ ਦੀ ਰੈਸਿਪੀ ਸ਼ੇਅਰ ਕਰੂੰਗੀ। ਸੋ ਪਲੀਜ਼ ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਿਓ। ਤੁਹਾਡੀ ਬਹੁਤ ਜ਼ਿਆਦਾ ਰਿਕੁਐਸਟ ਆ ਰਹੀ ਸੀ ਕੇਕ ਦੀ ਰੈਸਿਪੀ ਸ਼ੇਅਰ ਕਰੋ। ਧਿਆਨ ਨਾਲ ਤੁਸੀਂ ਰੈਸਿਪੀ ਦੇਖਿਓ ਅਤੇ ਜੇ ਇੱਕ ਵਾਰ ਤੁਸੀਂ ਬਣਾਓਗੇ, ਪਹਿਲੀ ਵਾਰ 'ਚ ਬਣਾਓਗੇ ਤਾਂ ਨਹੀਂ ਪਰਫੈਕਟ ਬਣਿਆ, ਆਪਣੀ ਗਲਤੀ ਦੇਖਿਓ ਵੀ ਤੁਹਾਡੀ ਗਲਤੀ ਕਿੱਥੇ, ਤੁਸੀਂ ਕਿੱਥੇ ਕਰੀ ਆ, ਅਤੇ ਅਗਲੀ ਵਾਰ ਹੋਰ ਵੀ ਵਧੀਆ ਬਣੂ, ਅਗਲੀ ਵਾਰ ਹੋਰ ਵੀ ਵਧੀਆ ਬਣੂ। ਪਹਿਲੀ ਵਾਰ 'ਚ ਕਦੇ ਵੀ ਕੋਈ ਚੀਜ਼ ਨਹੀਂ ਵਧੀਆ ਬਣਦੀ ਹੁੰਦੀ, ਕੋਈ ਨਾ ਕੋਈ ਕਮੀ ਪੇਸ਼ੀ ਰਹਿ ਜਾਂਦੀ ਆ। ਪਰ ਜਿਵੇਂ ਜਿਵੇਂ ਤੁਸੀਂ ਬਣਵਾਓਗੇ ਨਾ ਤਾਂ ਟਰਾਈ ਕਰੋਗੇ, ਥੋੜ੍ਹੇ ਜਿਹੀ ਪਰਫੈਕਸ਼ਨ ਆਊ, ਤੁਹਾਡਾ ਕੇਕ ਹਰ ਵਾਰ ਅੱਛਾ ਬਣੂਗਾ।
ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕੇਕ ਦੀ ਰੈਸਿਪੀ। ਪਹਿਲਾਂ ਮੈਂ ਥੋੜ੍ਹੀ ਇੱਕ ਵਾਰ ਸਮਾਨ 'ਤੇ ਨਜ਼ਰ ਮਰਵਾ ਦੇਣੀ ਵੀ ਕੀ ਕੁਛ ਚਾਹੀਦਾ ਹੁੰਦਾ। ਮੈਦਾ, ਬੇਕਿੰਗ ਪਾਊਡਰ, ਬੇਕਿੰਗ ਸੋਡਾ ਜਿਹਨੂੰ ਮਿੱਠਾ ਸੋਡਾ ਕਹਿੰਦੇ ਨੇ, ਦੋਨੇ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਨੇ। ਕਸਟਰਡ ਪਾਊਡਰ, ਇਹ ਬਿਲਕੁਲ ਆਪਸ਼ਨਲ, ਲੈਣਾ ਲੈ ਸਕਦੇ ਹੋ, ਨਹੀਂ ਨਾ ਸੀ। ਵਨੀਲਾ ਐਸੈਂਸ, ਜੇ ਤੁਹਾਡੇ ਕੋਲ ਵਨੀਲਾ ਐਸੈਂਸ ਨਹੀਂ ਹੈਗਾ ਤਾਂ ਕਸਟਰਡ ਪਾਊਡਰ ਪਾ ਲਓ, ਵਨੀਲਾ ਫਲੇਵਰ 'ਚ ਹੁੰਦਾ। ਇਸ ਤੋਂ ਬਿਨਾਂ ਐਗਸ ਚਾਹੀਦੇ ਨੇ, ਪੀਸੀ ਹੋਈ ਚੀਨੀ, ਮੈਂ ਮਲਾਈ ਪਾਉਣੀ ਆ, ਤੁਸੀਂ ਰਿਫਾਈਨਡ ਆਇਲ, ਦੇਸੀ ਘਿਓ, ਬਟਰ ਵੀ ਪਾ ਸਕਦੇ ਹੋਗੇ। ਇਹ ਟੂਟੀ ਫਰੂਟੀ ਹੈ, ਇਹ ਵੀ ਬਿਲਕੁਲ ਆਪਸ਼ਨਲ, ਲੈਣੀ ਚਾਹੋ ਲੈ ਸਕਦੇ ਹੋ, ਇਸ ਤੋਂ ਬਿਨਾਂ ਵੀ ਬਣਾ ਸਕਦੇ ਹੋ। ਦੁੱਧ ਹੋ ਗਿਆ, ਦੁੱਧ ਰੂਮ ਟੈਂਪਰੇਚਰ 'ਤੇ ਹੋਣਾ ਚਾਹੀਦਾ, ਠੰਡਾ ਬਿਲਕੁਲ ਨਹੀਂ ਹੋਣਾ ਚਾਹੀਦਾ, ਗਰਮ ਨਹੀਂ ਹੋਣਾ ਚਾਹੀਦਾ, ਨੋਰਮਲ ਟੈਂਪਰੇਚਰ 'ਤੇ ਦੁੱਧ ਹੋਣਾ ਚਾਹੀਦਾ, ਨਾ ਠੰਡਾ ਨਾ ਗਰਮ। ਅਤੇ ਇੱਧਰ ਮੈਂ ਤਿਆਰ ਕਰ ਲਿਆ ਅਵਨ। ਜੇ ਅਵਨ ਨਹੀਂ ਹੈਗਾ ਤੁਸੀਂ ਇਸ ਤਰ੍ਹਾਂ ਗੈਸ 'ਤੇ ਬਣਾ ਸਕਦੇ ਹੋ। ਕੋਈ ਵੀ ਨੋਰਮਲ ਪਤੀਲਾ ਲੈ ਲਓ, ਵੱਡਾ ਕੁੱਕਰ, ਵੱਡੀ ਕੜਾਹੀ ਲੈ ਲਓ, ਉਹਦੇ ਵਿੱਚ ਬੇਸ 'ਤੇ ਨਮਕ ਪਾ ਲਓ। ਇਹ ਨਮਕ ਮੈਂ ਬਹੁਤ ਸਾਲਾਂ ਤੋਂ ਕੇਕ ਲਈ ਯੂਜ਼ ਕਰ ਰਹੀ ਹਾਂ, ਕੇਕ ਬੇਕ ਕਰਨ ਲਈ। ਨਮਕ ਮੈਂ ਨੀਚੇ ਵਿਛਾ ਤੇ ਇੱਕ ਲੇਅਰ ਜਿਹੀ ਲਗਾਤੀ, ਨਮਕ ਦੀ ਫੈਲਾਤੀ, ਉੱਪਰ ਮੈਂ ਇਸ ਤਰ੍ਹਾਂ ਸਟੈਂਡ ਧਰਤਾ, ਤੁਸੀਂ ਕੋਈ ਕੌਲੀ, ਪਲੇਟ ਛੋਟੀ ਮੋਟੀ ਧਰ ਸਕਦੇ ਹੋ। ਅਤੇ ਇਹਨੂੰ ਆਪਾਂ ਗੈਸ ਔਨ ਕਰ ਦਾਂਗੇ ਅਤੇ ਢੱਕਣ ਲਗਾ ਦਾਂਗੇ, ਇਹਨੂੰ ਗਰਮ ਹੋਣ ਦਿੰਦੇ ਹਾਂ। ਇੰਨੇ ਆਪਾਂ ਕੇਕ ਦਾ ਸਮਾਨ ਤਿਆਰ ਕਰਦੇ ਹਾਂ, ਗਰਮ ਹੋ ਜੂ ਉਹਨੇ ਟਾਈਮ 'ਚ, ਉਹਨੇ ਟਾਈਮ 'ਚ ਆਪਾਂ ਕੇਕ ਦਾ ਸਮਾਨ ਤਿਆਰ ਕਰਦੇ ਹਾਂ। ਅਤੇ ਕੇਕ ਬਣਾਉਣ ਲਈ ਤੁਹਾਨੂੰ ਇਸ ਤਰ੍ਹਾਂ ਦਾ ਇੱਕ ਟਿਨ ਚਾਹੀਦਾ ਹੋਊਗਾ। ਜੇ ਟਿਨ ਨਹੀਂ ਹੈਗਾ ਕੋਈ, ਤੁਸੀਂ ਸਟੀਲ ਦਾ ਭਾਂਡਾ ਵੀ ਲੈ ਸਕਦੇ ਹੋ, ਕੋਈ ਸਟੀਲ ਦਾ ਡੋਂਗਾ ਹੋਵੇ ਇਸ ਤਰ੍ਹਾਂ, ਪਰ ਫਲੈਟ ਹੋਵੇ, ਥੱਲੋਂ ਬੇਸ ਇੱਕੋ ਜਿਹਾ ਹੋਵੇ, ਤਾਂ ਕਿ ਕੇਕ ਆਪਣਾ ਵਧੀਆ ਪੱਕੇ। ਜ਼ਰੂਰੀ ਨਹੀਂ ਵੀ ਇਹੀ ਟਿਨ ਚਾਹੀਦਾ, ਜੇ ਘਰੇ ਕੋਈ ਸਟੀਲ ਦਾ ਨੋਰਮਲ ਕੋਈ ਭਾਂਡਾ, ਕੌਲਾ, ਇੱਕ ਵਾਰ ਥੋੜ੍ਹੇ ਮਟੀਰੀਅਲ ਨਾਲ ਟਰਾਈ ਕਰ ਸਕਦੇ ਹੋਗੇ, ਪਰ ਬੇਸ ਉਹਦਾ ਫਲੈਟ ਹੋਵੇ। ਜਿਹੜੇ ਭਾਂਡੇ ਵਿੱਚ ਅਵਨ 'ਚ ਤੁਸੀਂ ਨਮਕ ਪਾ ਕੇ ਰੱਖੋਗੇ ਉਸ ਭਾਂਡੇ 'ਚ ਵਧੀਆ ਫਿੱਟ ਆਉਂਦਾ ਹੋਵੇ, ਇਹ ਵੀ ਤੁਸੀਂ ਪ੍ਰੋਪਰ ਪੂਰਾ ਦੇਖਿਓ। ਇਸ ਤਰ੍ਹਾਂ ਫਲੈਟ ਬੇਸ ਚਾਹੀਦਾ ਇਹਦਾ।
ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਕੇਕ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਕੇਕ ਟਿਨ ਲੈ ਕੇ ਉਹਨੂੰ ਗਰੀਸ ਕਰ ਲਾਂਗੇ। ਗਰੀਸ ਤੁਸੀਂ ਕਿਸੇ ਵੀ ਆਇਲ ਜਾਂ ਘਿਓ ਨਾਲ ਕਰ ਸਕਦੇ ਹੋ, ਚਾਹੇ ਦੇਸੀ ਘਿਓ ਨਾਲ ਕਰੋ, ਚਾਹੇ ਰਿਫਾਈਨਡ ਆਇਲ ਨਾਲ ਕਰੋ। ਮੈਂ ਦੇਸੀ ਘਿਓ ਨਾਲ ਗਰੀਸ ਕਰ ਰਹੀ ਹਾਂ। ਸਾਰੀਆਂ ਸਾਈਡਸ 'ਤੇ, ਬੇਸ 'ਤੇ ਘਿਓ ਫੈਲਾ ਕੇ ਅੱਛੀ ਤਰ੍ਹਾਂ ਸਪਰੈਡ ਕਰਕੇ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮੈਦਾ ਛਿੜਕ ਲਾਂਗੇ। ਸਾਰੀਆਂ ਸਾਈਡਸ 'ਤੇ ਅਤੇ ਬੇਸ 'ਤੇ ਮੈਦਾ ਅੱਛੀ ਤਰ੍ਹਾਂ ਛਿੜਕ ਲਾਂਗੇ ਤਾਂ ਕਿ ਮੈ ਮੈਦੇ ਦੀ ਕੋਟਿੰਗ ਹੋ ਜਾਵੇ ਵਿੱਚ। ਇਹ ਇਹਦੇ ਨਾਲ ਪਤਾ ਕੀ ਹੁੰਦਾ, ਫਿਰ ਆਪਣਾ ਕੇਕ ਨਾ ਚਿਪਕੂਗਾ ਨਹੀਂ ਟਿਨ 'ਤੇ ਅਤੇ ਆਰਾਮ ਨਾਲ ਬਾਹਰ ਆਜੂ, ਟੁੱਟੂਗਾ ਨਹੀਂ, ਚਿਪਕੂਗਾ ਨਹੀਂ ਅਤੇ ਆਪਣਾ ਕੇਕ ਈਜ਼ੀਲੀ ਬਾਹਰ ਆ ਜਾਊਗਾ। ਅਤੇ ਇਹਨੂੰ ਆਪਾਂ ਰੱਖ ਦਿੰਦੇ ਹਾਂ ਸਾਈਡ 'ਤੇ। ਅਵਨ ਆਪਾਂ ਗਰਮ ਕਰਨਾ ਰੱਖਤਾ, ਇਹਦੇ ਟਿਨ ਤਿਆਰ ਕਰ ਲਿਆ। ਉਸ ਤੋਂ ਬਾਅਦ ਲੱਗਾਂਗੇ ਆਪਾਂ ਕੇਕ ਦਾ ਮਟੀਰੀਅਲ ਤਿਆਰ ਕਰਨ। ਦੋ ਬਾਊਲਸ ਲਏ ਨੇ ਮੈਂ, ਇੱਕ ਵਿੱਚ ਮੈਂ ਸੁੱਕੇ ਇੰਗਰੀਡੀਐਂਟਸ ਪਾਉਂਗੀ, ਇੱਕ ਵਿੱਚ ਵੈਟ ਪਾਉਂਗੀ। ਡੇਢ ਕੌਲੀ ਮੈਂ ਮੈਦੇ ਦੀ ਲੈ ਰਹੀ ਹਾਂ। ਇੱਕ ਕੌਲੀ ਇੱਕ ਕੱਪ ਤੁਸੀਂ ਨਾਪ ਵਾਸਤੇ ਰੱਖ ਲਿਓ। ਡੇਢ ਕੌਲੀ ਮੈਦੇ ਦੀ ਮੈਂ ਲੈ ਰਹੀ ਹਾਂ, ਤੁਸੀਂ ਇੱਕ ਕੌਲੀ ਨਾਲ ਵੀ ਬਣਾ ਸਕਦੇ ਹੋ। ਇਹਦੇ ਵਿੱਚ ਮੈਂ ਦੋ ਚਮਚ ਕਸਟਰਡ ਪਾਊਡਰ ਦੇ ਪਾਏ ਨੇ, ਤੁਸੀਂ ਇੱਕ ਵੱਡਾ ਚਮਚ ਵੀ ਪਾ ਸਕਦੇ ਹੋ। ਮੈਂ ਚਮਚ ਮੇਰੇ ਕੋਲ ਛੋਟਾ ਸੀ, ਇਸ ਕਰਕੇ ਮੈਂ ਦੋ ਪਾ ਲਏ। ਅਤੇ ਬੇਕਿੰਗ ਪਾਊਡਰ ਇੱਕ ਕੱਪ ਵਿੱਚ ਇੱਕ ਚਮਚ ਪਊਗਾ। ਮੈਂ ਡੇਢ ਕੱਪ ਲਿਆ ਤਾਂ ਮੈਂ ਡੇਢ ਚਮਚ ਬੇਕਿੰਗ ਪਾਊਡਰ ਦਾ ਪਾ ਰਹੀ, ਨੋਰਮਲ ਚਮਚ ਜਿਹਨਾਂ ਆਪਾਂ ਖਾਣਾ ਖਾਂਦੇ ਹਾਂ। ਅਤੇ ਹੁਣ ਮੈਂ ਪਾ ਰਹੀ ਮਿੱਠਾ ਸੋਡਾ। ਮਿੱਠਾ ਸੋਡਾ ਇੱਕ ਕੱਪ ਮੈਦੇ ਵਿੱਚ ਇੱਕ ਚੌਥਾਈ ਚਮਚ ਪਊਗਾ। ਜੇ ਮੈਂ ਡੇਢ ਕੱਪ ਪਾ ਰਹੀ ਹਾਂ, ਥੋੜ੍ਹਾ ਜਿਹਾ ਮੈਂ ਉਸ ਤੋਂ ਜ਼ਿਆਦਾ ਲੈ ਰਹੀ ਹਾਂ, ਠੀਕ ਹੈ ਜੀ। ਇੱਕ ਕੱਪ ਮੈਦੇ ਵਿੱਚ ਇੱਕ ਚੌਥਾਈ ਚਮਚ ਬੇਕਿੰਗ ਸੋਡਾ। ਅਤੇ ਆਪਾਂ ਇਹ ਸਾਰੇ ਚੀਜ਼ਾਂ ਨੂੰ ਆਪਾਂ ਛਾਣ ਲਾਂਗੇ। ਛਾਨਣਾ ਬਹੁਤ ਜ਼ਰੂਰੀ ਹੈ, ਚਾਹੇ ਤੁਹਾਡਾ ਮੈਦਾ ਬਿਲਕੁਲ ਸਾਫ਼ ਹੈ, ਛਾਨਣਾ ਬਹੁਤ ਜ਼ਰੂਰੀ ਹੈ। ਛਾਨਣ ਨਾਲ ਕੇਕ ਬਹੁਤ ਵਧੀਆ ਫੁੱਲਦਾ, ਬਹੁਤ ਵਧੀਆ ਬਣਦਾ ਟੈਕਸਚਰ ਕੇਕ ਦਾ। ਇਸ ਕਰਕੇ ਮਟੀਰੀਅਲ ਸਾਰਾ ਛਾਣਿਓ ਜ਼ਰੂਰ। ਅਤੇ ਛਾਣ ਕੇ ਇਹਨੂੰ ਇੱਕ ਵਾਰ ਹਲਕਾ ਜਿਹਾ ਆਪਾਂ ਮਿਕਸ ਕਰ ਦਿੰਦੇ ਹਾਂ। ਅਤੇ ਮਿਕਸ ਕਰਨ ਤੋਂ ਬਾਅਦ ਇਹਨੂੰ ਰੱਖ ਦੇਣਾ ਸਾਈਡ 'ਤੇ। ਹੁਣ ਆਪਾਂ ਦੂਜਾ ਬਾਊਲ ਲੈਣਾ, ਦੂਜਾ ਭਾਂਡਾ ਲੈਣਾ। ਇਹਦੇ ਵਿੱਚ ਮੈਂ ਪਾ ਰਹੀ ਹਾਂ ਪਹਿਲਾਂ ਪੀਸੀ ਚੀਨੀ। ਚੀਨੀ ਮੈਂ ਇੱਕ ਕੌਲੀ ਪਾ ਰਹੀ ਹਾਂ ਡੇਢ ਕੱਪ ਮੈਦੇ ਵਿੱਚ। ਜੇ ਤੁਸੀਂ ਇੱਕ ਕੱਪ ਮੈਦਾ ਲੈ ਰਹੇ ਹੋ ਤਾਂ ਤੁਸੀਂ ਪੌਣੀ ਕੌਲੀ ਪਾਇਓ, ਅੱਧੀ ਤੋਂ ਥੋੜ੍ਹੀ ਵੱਧ, ਪੌਣੀ ਕੌਲੀ ਚੀ ਚੀਨੀ ਦੀ ਪੀਸੀ ਹੋਈ ਦੀ। ਜਿਹੜੀ ਮੈਂ ਮਲਾਈ ਲਈ ਸੀ, ਮਲਾਈ ਮੈਂ ਅੱਧੀ ਕੌਲੀ ਲਈ, ਕਿਉਂਕਿ ਜਿਹੜੀ ਮੇਰੇ ਕੋਲ ਮਲਾਈ ਸੀ ਪੂਰੀ ਗਾੜ੍ਹੀ ਮਲਾਈ ਸੀਗੀ। ਤੁਹਾਡੇ ਕੋਲ ਮਲਾਈ ਪਤਲੀ ਹੈ, ਤੁਸੀਂ ਪੌਣੀ ਕੌਲੀ ਵੀ ਲੈ ਸਕਦੇ ਹੋ। ਇਹਦੇ ਵਿੱਚ ਮੈਂ ਪਾ ਰਹੀ ਹਾਂ ਤਿੰਨ ਐਗਸ। ਐਗਸ ਆਪਾਂ ਇੱਕ ਕੱਪ ਮੈਦੇ ਵਿੱਚ ਦੋ ਪਾਉਣੇ ਨੇ। ਮੈਂ ਡੇਢ ਕੱਪ ਮੈਦਾ ਲਿਆ, ਇਸ ਕਰਕੇ ਮੈਂ ਤਿੰਨ ਐਗਸ ਪਾ ਰਹੀ ਹਾਂ ਇਹਦੇ ਵਿੱਚ। ਅਤੇ ਹੁਣ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਬੀਟ ਕਰ ਲਾਂਗੇ ਅੱਛੀ ਤਰ੍ਹਾਂ। ਇੱਕ ਵਾਰ ਤਾਂ ਚਮਚ ਨਾਲ ਮਿਕਸ ਕਰ ਲਾਂਗੇ, ਕਿਉਂਕਿ ਚੀਨੀ 'ਚ ਆਪਾਂ ਸਿੱਧਾ ਬੀਟਰ ਜੇ ਮਾਰਾਂਗੇ ਤਾਂ ਚੀਨੀ ਉੱਡ ਕੇ ਉੱਪਰ ਆ ਜਾਂਦੀ ਆ। ਇੱਕ ਵਾਰ ਤਾਂ ਹਲਕਾ ਜਿਹਾ ਇਹਨੂੰ ਚਮਚ ਨਾਲ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਇਲੈਕਟ੍ਰਿਕ ਬੀਟਰ ਨਾਲ ਜਾਂ ਤੁਸੀਂ ਮਿਕਸੀ ਦੇ ਜਾਰ ਵਿੱਚ ਪਾ ਕੇ ਵੀ ਇਹਨੂੰ ਮਿਕਸ ਕਰ ਸਕਦੇ ਹੋ, ਕਿਉਂਕਿ ਐਗਸ ਪਾਏ ਨੇ, ਐਗਸ ਨੂੰ ਫੈਂਟਣ ਦੀ ਬਹੁਤ ਵਧੀਆ ਜ਼ਿਆਦਾ ਜ਼ਰੂਰਤ ਪੈਂਦੀ, ਐਗਸ ਜ਼ਿਆਦਾ ਫੈਂਟਣੇ ਪੈਂਦੇ ਨੇ ਤਾਂ ਕਿ ਗੰਢਾਂ ਜਿਹੀਆਂ ਵਿੱਚ ਰਹਿਣ ਮਲਾਈ ਦੀਆਂ, ਐਗਸ ਦੀਆਂ। ਮਲਾਈ ਦੀ ਜਗ੍ਹਾ ਤੁਸੀਂ ਬਟਰ ਵੀ ਲੈ ਸਕਦੇ ਹੋ, ਦੇਸੀ ਘਿਓ ਵੀ ਲੈ ਸਕਦੇ ਹੋ, ਰਿਫਾਈਨਡ ਆਇਲ ਵੀ ਲੈ ਸਕਦੇ ਹੋ। ਇੱਕ ਕੱਪ ਮੈਦੇ ਵਿੱਚ ਕੁਆਂਟਿਟੀ ਰਿਫਾਈਨਡ ਆਇਲ ਦੀ ਰਹੂਗੀ ਹਾਫ ਕੱਪ। ਅਤੇ ਉਹ ਸਾਰਾ ਸਮਾਨ ਮੈਂ ਬੀਟ ਕਰ ਲਿਆ। ਹੁਣ ਮੈਂ ਟੂਟੀ ਫਰੂਟੀ ਲੈ ਰਹੀ ਹਾਂ। ਇਹ ਤੁਸੀਂ ਨਹੀਂ ਲਓਗੇ ਤਾਂ ਵੀ ਕੇਕ ਬਣ ਜੂਗਾ, ਇਹਦੇ ਬਿਨਾਂ ਵੀ ਕੇਕ ਬਹੁਤ ਅੱਛਾ ਬਣੂ, ਸੇਮ ਟੇਸਟ ਹੀ ਬਣੂਗਾ। ਉਹਦੇ ਵਿੱਚ ਮੈਂ ਇੱਕ ਚਮਚ ਮੈਦਾ ਪਾ ਕੇ ਰੱਖਤਾ, ਮੈਦੇ ਨਾਲ ਕੋਟ ਕਰਤੀ ਹਾਂ। ਅਤੇ ਹੁਣ ਮੈਂ ਇਹ ਸਮਾਨ ਨੂੰ ਕਰੂੰਗੀ ਮਿਕਸ।
ਇਹਦੇ ਵਿੱਚ ਪਹਿਲਾਂ ਆਪਾਂ ਪਾਵਾਂਗੇ ਵਨੀਲਾ ਐਸੈਂਸ। ਜੇ ਤੁਹਾਡੇ ਕੋਲ ਬਹੁਤ ਵਧੀਆ ਵਨੀਲਾ ਐਸੈਂਸ ਹੈਗਾ ਤੁਸੀਂ ਫਿਰ ਤਾਂ ਕੁਛ ਬੂੰਦਾਂ ਹੀ ਪੈਣਗੀਆਂ। ਮੈਂ ਅੱਧਾ ਚਮਚ ਵਨੀਲਾ ਐਸੈਂਸ ਦਾ ਪਾ ਲਿਆ, ਕਿਉਂਕਿ ਜਿਹੜਾ ਮੇਰੇ ਕੋਲ ਇਹ ਇੰਨਾ ਜ਼ਿਆਦਾ ਸਟਰੋਂਗ ਹੈ ਨਹੀਂ ਇਹਦਾ ਫਲੇਵਰ। ਅਤੇ ਹੁਣ ਜਿਹੜਾ ਆਪਾਂ ਮੈਦਾ ਛਾਣ ਕੇ ਰੱਖਿਆ ਸੀ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਜਿਹੜਾ ਮਿਕਸਚਰ ਆਪਣਾ ਗਿੱਲਾ ਐਗਸ ਵਾਲਾ ਮਿਕਸਚਰ ਉਹਦੇ ਵਿੱਚ ਪਾਈ ਚੱਲਾਂਗੇ। ਚਾਹੇ ਤੁਸੀਂ ਦੋ ਵਾਰੀਆਂ 'ਚ ਹੌਲੀ ਹੌਲੀ ਪਾਓ, ਚਾਹੇ ਤੁਸੀਂ ਤਿੰਨ ਵਾਰੀਆਂ 'ਚ ਪਾਓ, ਮੈਂ ਦੋ ਵਾਰੀਆਂ 'ਚ ਪਾ ਰਹੀ ਹਾਂ, ਚਾਹੇ ਇੱਕ ਵਾਰੀ 'ਚ ਪਾਓ, ਪਰ ਗੰਢਾਂ ਨਹੀਂ ਵਿੱਚ ਆਉਣ ਦੇਣੀਆਂ ਬਿਲਕੁਲ ਵੀ। ਅਤੇ ਨਾਲ ਨਾਲ ਆਪਾਂ ਉਹਨੂੰ ਵਿਸਕਰ ਨਾਲ ਬੀਟ ਕਰੀ ਚੱਲਾਂਗੇ, ਯਾਨੀ ਕਿ ਆਪਾਂ ਉਹਨੂੰ ਫੈਂਟੀ ਚੱਲਾਂਗੇ, ਇੱਕ ਅੱਛਾ ਸਮੂਥ ਜਿਹਾ ਬੈਟਰ ਬਣਾ ਲਾਂਗੇ। ਗੰਢਾਂ ਨਹੀਂ ਬਿਲਕੁਲ ਪੈਣ ਦੇਣੀਆਂ। ਅਤੇ ਜੇ ਤੁਹਾਨੂੰ ਲੱਗੂ ਥੋੜ੍ਹਾ ਬੈਟਰ ਸਖਤ ਹੋ ਰਿਹਾ, ਨਹੀਂ ਫੈਂਟਿਆ ਜਾ ਰਿਹਾ, ਤਾਂ ਉਸ ਨਾਲ ਨਾਲ ਥੋੜ੍ਹਾ ਥੋੜ੍ਹਾ ਦੁੱਧ ਪਾ ਸਕਦੇ ਹੋ। ਦੁੱਧ ਬਿਲਕੁਲ ਠੰਡਾ ਨਾ ਹੋਵੇ, ਬਿਲਕੁਲ ਗਰਮ ਨਾ ਹੋਵੇ, ਰੂਮ ਟੈਂਪਰੇਚਰ ਦਾ ਦੁੱਧ ਹੋਣਾ ਚਾਹੀਦਾ। ਅਤੇ ਇਹਨੂੰ ਆਪਾਂ ਫੈਂਟਾਂਗੇ, ਫੈਂਟ ਕੇ ਇੱਕ ਬਹੁਤ ਹੀ ਸਮੂਥ ਜਿਹਾ ਬੈਟਰ ਬਣਾਵਾਂਗੇ, ਬਹੁਤ ਗਾੜ੍ਹਾ ਨਹੀਂ ਅਤੇ ਬਹੁਤ ਜ਼ਿਆਦਾ ਪਤਲਾ ਨਹੀਂ ਗਾ। ਅਤੇ ਹੁਣ ਆਪਾਂ ਇੱਥੇ ਹੱਥ ਥੋੜ੍ਹਾ ਤੇਜ਼ ਚਲਾਵਾਂਗੇ, ਕਿਉਂਕਿ ਆਪਾਂ baking powder, baking soda mix ਕਰਤਾ ਸਾਰੇ ਸਮਾਨ ਵਿੱਚ। ਅਤੇ ਆਪਾਂ ਜਲਦੀ ਜਲਦੀ ਸਾਰਾ ਸਮਾਨ ਟਿੰਨ ਵਿੱਚ ਪਾ ਕੇ, ਕੇਕ ਟਿੰਨ 'ਚ ਪਾ ਕੇ ਅਵਨ 'ਚ ਬਣਨਾ ਨਹੀਂ ਰੱਖਿਆ, ਤਾਂ ਆਪਾਂ ਜਿਹੜੇ ਬੇਕਿੰਗ ਸੋਡਾ, ਬੇਕਿੰਗ ਪਾਊਡਰ ਉਹਦਾ ਐਕਸ਼ਨ ਖਤਮ ਹੋ ਜੂ, ਕੇਕ ਨਹੀਂ ਫੁੱਲਣਾ। ਇਸ ਕਰਕੇ ਹੁਣ ਜ਼ਿਆਦਾ ਟਾਈਮ ਨਾ ਲਗਾਇਓ, ਸਾਰਾ ਸਮਾਨ ਆਪਣਾ ਪਹਿਲਾਂ ਹੀ ਤਿਆਰ ਰੱਖਿਓ। ਟੂਟੀ ਫਰੂਟੀ ਮੈਂ ਵਿੱਚ ਪਾਤੀ। ਤੁਹਾਨੂੰ ਮੈਂ ਕੰਸਿਸਟੈਂਸੀ ਦਿਖਾਤੀ ਸੀ ਵੀ ਦੇਖੋ ਇਹੋ ਜਿਹਾ ਹੋਣਾ ਚਾਹੀਦਾ ਬੈਟਰ ਵੀ, ਨਾ ਬਹੁਤ ਗਾੜ੍ਹਾ ਨਾ ਬਹੁਤ ਜ਼ਿਆਦਾ ਪਤਲਾ। ਅੱਛੀ ਤਰ੍ਹਾਂ ਸਾਰਾ ਕੁਛ ਮਿਕਸ ਕਰਨ ਤੋਂ ਬਾਅਦ ਅਤੇ ਆਪਾਂ ਇਹਨੂੰ ਕੇਕ ਟਿਨ 'ਚ ਪਾ ਦੇਣਾ ਸਾਰਾ ਮਟੀਰੀਅਲ ਇਹ। ਜੇ ਤੁਸੀਂ ਐਗਸ ਨਹੀਂ ਖਾਂਦੇ ਤਾਂ ਤੁਸੀਂ ਐਗਸ ਦੀ ਜਗ੍ਹਾ ਇੱਕ ਕੱਪ ਮੈਦੇ ਵਿੱਚ ਅੱਧਾ ਕੱਪ ਕੰਡੈਂਸਡ ਮਿਲਕ ਪਾ ਸਕਦੇ ਹੋ, ਜਿਹਨੂੰ ਆਪਾਂ ਮਿਲਕ ਮੇਡ ਵੀ ਕਹਿੰਦੇ ਹਾਂ, ਕੰਡੈਂਸਡ ਮਿਲਕ ਮਿਲਕ ਵੀ ਕਹਿੰਦੇ ਹਾਂ। ਅੱਧਾ ਕੱਪ ਤੁਸੀਂ ਉਹ ਅੱਧਾ ਟਿਨ ਉਹ ਪਾ ਲਿਓ ਇੱਕ ਕੱਪ ਮੈਦੇ ਵਿੱਚ। ਹੁਣ ਅੱਛੀ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਨੀਚੇ ਥੋੜ੍ਹਾ ਜਿਹਾ ਆਪਾਂ ਚਲਾਵਾਂਗੇ ਇਹਨੂੰ ਟਿਨ ਨੂੰ, ਤਾਂ ਕਿ ਵਿੱਚੋਂ ਏਅਰ ਬਬਲਸ ਨਿਕਲ ਜਾਣ। ਉੱਪਰ ਵੀ ਮੈਂ ਥੋੜ੍ਹੀ ਥੋੜ੍ਹੀ ਟੂਟੀ ਫਰੂਟੀ ਲਗਾ ਦਿਓ। ਅਤੇ ਹੁਣ ਆਪਾਂ ਇਹਨੂੰ ਰੱਖ ਦਿੰਦੇ ਹਾਂ ਆਪਣੇ ਅਵਨ 'ਚ, ਜਿਹੜਾ ਆਪਾਂ ਪਤੀਲਾ ਰੱਖਿਆ ਸੀ ਨਮਕ ਪਾ ਕੇ, ਅੱਛੀ ਤਰ੍ਹਾਂ ਗਰਮ ਹੋ ਚੁੱਕਾ, ਗੈਸ ਮੈਂ ਔਨ ਕਰਤਾ ਸੀ। ਅੱਛੀ ਤਰ੍ਹਾਂ ਤੁਸੀਂ ਸੈੱਟ ਕਰਕੇ ਰੱਖ ਦਿਓ। ਤਾਂ ਆਪਾਂ ਇਹਨੂੰ ਚਾਲੀ ਮਿੰਟ ਬਾਅਦ ਦੇਖਾਂਗੇ। ਹੁਣ ਚਾਲੀ ਮਿੰਟ ਤੱਕ ਤੁਸੀਂ ਬਿਲਕੁਲ ਵੀ ਇਹਨੂੰ ਖੋਲ੍ਹ ਕੇ ਨਹੀਂ ਦੇਖਣਾ, ਨਹੀਂ ਕੇਕ ਨਹੀਂ ਅੱਛਾ ਬਣੂਗਾ। ਹੁਣ ਚਾਲੀ ਮਿੰਟ ਹੋ ਗਏ, ਚਾਲੀ ਮਿੰਟ ਤੋਂ ਬਾਅਦ ਮੈਂ ਹੁਣ ਕੇਕ ਚੈੱਕ ਕਰਦੀ ਹਾਂ। ਵੈਸੇ ਮੈਨੂੰ ਉੱਪਰੋਂ ਪਤਾ ਲੱਗ ਗਿਆ ਸੀ ਵੀ ਕੇਕ ਗਿੱਲਾ, ਪਰ ਫਿਰ ਵੀ ਮੈਂ ਤੁਹਾਨੂੰ ਦਿਖਾਉਣ ਵਾਸਤੇ ਚੈੱਕ ਕੀਤਾ। ਆਹ ਦੇਖੋ ਨਾਈਫ ਗਿੱਲੀ ਆਈ, ਚਿਪਕ ਗਿਆ ਨਾਲ, it means cake ਨੂੰ ਹਾਲੇ ਹੋਰ ਟਾਈਮ ਲੱਗੂਗਾ। ਫਿਰ ਮੈਂ ਦਸ ਮਿੰਟ ਬਾਅਦ ਫਿਰ ਮੈਂ ਕੇਕ ਚੈੱਕ ਕੀਤਾ ਅਤੇ ਕੇਕ ਬਣ ਚੁੱਕਿਆ ਸੀ। ਨਾਈਫ ਅੰਦਰ ਚੱਕ ਤੁਸੀਂ ਲਿਜਾ ਕੇ ਦੇਖੋ, ਆਹ ਦੇਖੋ ਮੈਂ ਨਾਈਫ ਬਿਲਕੁਲ ਡਰਾਈ ਆਈ ਹੈ, ਸੁੱਕੀ ਆਈ ਹੈ, ਕੇਕ ਨਹੀਂ, ਮਟੀਰੀਅਲ ਨਹੀਂ ਲੱਗਿਆ ਨਾਲ, it means cake ਆਪਣਾ ਬਣ ਚੁੱਕਿਆ। ਇੱਕ ਜਗ੍ਹਾ ਮੈਂ ਹੋਰ ਨਾਈਫ ਅੰਦਰ ਜਾ ਕੇ ਦੇਖੀ, ਇਨਸਰਟ ਕੀਤੀ ਅਤੇ ਬਿਲਕੁਲ ਸਾਫ਼ ਆਈ ਹੈ। ਤਾਂ ਆਪਾਂ ਇਹਨੂੰ ਟਿੰਨ ਨੂੰ ਹੁਣ ਕੱਢ ਲੈਂਦੇ ਬਾਹਰ, ਕੇਕ ਬਣ ਚੁੱਕਿਆ, ਗੈਸ ਕਰ ਦਿੰਦੇ ਬੰਦ। ਔਰ ਆਪਾਂ ਗੈਸ ਬਿਲਕੁਲ ਸਟਾਰਟਿੰਗ ਵਿੱਚ ਸਿਰਫ ਤੁਸੀਂ ਦਸ ਪੰਦਰਾਂ ਮਿੰਟ ਮੀਡੀਅਮ ਰੱਖਣਾ, ਮੀਡੀਅਮ ਦਸ ਪੰਦਰਾਂ ਮਿੰਟ ਰੱਖ ਕੇ ਉਸ ਤੋਂ ਬਾਅਦ ਤੁਸੀਂ ਗੈਸ ਸਲੋ ਕਰ ਦਿਓ ਅਤੇ ਵਾਰੀ ਵਾਰੀ ਢੱਕਣ ਨਾ ਖੋਲ੍ਹੋ। ਜੇ ਢੱਕਣ ਵਾਰੀ ਵਾਰੀ ਖੋਲ੍ਹੋਗੇ ਕੇਕ ਬਿਲਕੁਲ ਵਧੀਆ ਨਹੀਂ ਬਣਨਾ, ਜਿਹੜੀ ਹੀਟ ਸਟੀਮ ਅੰਦਰ ਇਕੱਠੀ ਹੋਈ ਨਿਕਲ ਜੂ, ਕੇਕ ਨੇ ਥੱਲੇ ਬੈਠ ਜਾਣਾ, ਫੁੱਲਣਾ ਨਹੀਂ ਗਾ। ਹੁਣ ਆਪਾਂ ਢੱਕ ਕੇ ਪੌਣੇ ਨਾਲ ਆਪਾਂ ਨੂੰ ਅੱਧ ਇੱਕ ਘੰਟੇ ਵਾਸਤੇ ਤੁਸੀਂ ਰੱਖ ਦਿਓ। ਗਰਮ ਗਰਮ ਕੇਕ ਬਿਲਕੁਲ ਨਾ ਛੇੜੋ, ਜੇ ਗਰਮ ਨੂੰ ਕੱਢਣ ਦੀ ਕੋਸ਼ਿਸ਼ ਕਰੋਗੇ ਕੇਕ ਤੁਹਾਡਾ ਟੁੱਟੂਗਾ। ਪੌਣੇ ਨਾਲ ਢੱਕਣ ਤੋਂ ਬਾਅਦ ਘੰਟਾ ਵੇਟ ਮੈਂ ਕੀਤੀ, ਜੋ ਅੱਛੀ ਤਰ੍ਹਾਂ ਠੰਡਾ ਹੋ ਗਿਆ ਫਿਰ ਮੈਂ ਟਿਨ 'ਚੋਂ ਹੁਣ ਕੱਢ ਰਹੀ ਹਾਂ।
ਆ ਦੇਖੋ, ਟਿਨ ਦੇ ਥੱਲੇ ਬਿਲਕੁਲ ਚਿਪਕਿਆ ਨੀਗਾ, ਕਲਰ ਕਿੰਨਾ ਅੱਛਾ ਆਇਆ। ਬਿਲਕੁਲ ਆਪਣਾ ਕੇਕ ਟੁੱਟਿਆ ਨਹੀਂ, ਚਿਪਕਿਆ ਨਹੀਂ, ਬਹੁਤ ਅੱਛੀ ਤਰੀਕੇ ਨਾਲ ਟਿਨ 'ਚੋਂ ਆਪਣੇ ਆਪ ਕੇਕ ਬਾਹਰ ਆ ਗਿਆ ਅਤੇ ਕੇਕ ਬਹੁਤ ਹੀ ਸੋਫਟ ਬਣਿਆ। ਮੈਂ ਮਲਾਈ ਪਾ ਕੇ ਕੇਕ ਬਣਾਉਂਦੀ ਹੁੰਦੀ ਹਾਂ, ਪਰ ਕੇਕ ਬਹੁਤ ਹੀ ਸੋਫਟ ਬਣਦਾ। ਆ ਤੁਹਾਨੂੰ ਨੇੜੋਂ ਵੀ ਮੈਂ ਦਿਖਾ ਦਿੰਦੀ ਹਾਂ, ਬਹੁਤ ਜ਼ਿਆਦਾ ਸੋਫਟ ਕੇਕ ਬਣਦਾ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਹੋ ਸਕਦਾ ਪਹਿਲੀ ਵਾਰ 'ਚ ਨਾ ਵਧੀਆ ਬਣੇ, ਦੂਜੀ ਵਾਰ ਨਾ ਬਣੇ, ਪਰ ਜਿਵੇਂ ਜਿਵੇਂ ਤੁਸੀਂ ਟਰਾਈ ਕਰੋਗੇ ਜ਼ਰੂਰ ਵਧੀਆ ਬਣੂਗਾ। ਪਹਿਲੀ ਵਾਰ ਤਾਂ ਮੈਥੋਂ ਵੀ ਨਹੀਂ ਵਧੀਆ ਬਣਿਆ ਸੀ, ਦੂਜੀ ਵਾਰ ਵੀ ਨਹੀਂ ਬਣਿਆ ਸੀਗਾ। ਬਹੁਤ ਵਾਰ ਟਰਾਈ ਕਰਨ ਤੋਂ ਬਾਅਦ ਫਿਰ ਚੀਜ਼ ਆਪਣੀ ਪਰਫੈਕਟ ਬਣਦੀ ਆ। ਆਪਾਂ ਨੂੰ ਆਪਣੇ 'ਚ ਪਰਫੈਕਸ਼ਨ ਫੇਰ ਹੀ ਆਊ ਜੇ ਆਪਾਂ ਕੁਛ ਟਰਾਈ ਕਰਾਂਗੇ। ਔਰ ਕੇਕ ਤੁਸੀਂ ਦੇਖੋ ਕਿੰਨਾ ਫੁੱਲਿਆ, ਇਹਦੀ ਸਪੌਂਜ ਦੇਖੋ ਕਿੰਨੀ ਵਧੀਆ ਆਈ ਹੈ, ਕਿੰਨਾ ਸੋਫਟ ਬਣਿਆ। ਔਰ ਟੇਸਟ ਵਿੱਚ ਮੈਂ ਤੁਹਾਨੂੰ ਹੰਡਰਡ ਪਰਸੈਂਟ ਗਾਰੰਟੀ ਦਿੰਦੀ ਹਾਂ, ਟੇਸਟ ਬਹੁਤ ਹੀ ਅੱਛਾ ਲੱਗੂ ਤੁਹਾਨੂੰ, ਬਹੁਤ ਪਸੰਦ ਆਊ। ਤੁਸੀਂ ਇਹਦੇ ਟੇਸਟ ਕੇਕ ਦਾ ਭੁੱਲ ਹੀ ਨਹੀਂ ਸਕਦੇ ਕਦੇ ਵੀ। ਬਹੁਤ ਟੇਸਟੀ ਬਣਦਾ ਕੇਕ। ਤੁਸੀਂ ਵੀ ਇੱਕ ਵਾਰ ਜ਼ਰੂਰ ਮੇਰੇ ਕਹਿਣ 'ਤੇ ਰੈਸਪੀ ਟਰਾਈ ਕਰਿਓ। ਜਿਹੜੇ ਐਗਸ ਖਾਂਦੇ ਨੇ ਜ਼ਰੂਰ ਟਰਾਈ ਕਰਿਓ, ਜਿਹੜੇ ਐਗਸ ਨਹੀਂ ਖਾਂਦੇ ਉਹ ਐਗਸ ਦੀ ਜਗ੍ਹਾ ਕੰਡੈਂਸਡ ਮਿਲਕ ਜਾਂ ਜਿਹਨੂੰ ਮਿਲਕ ਮੇਡ ਕਹਿੰਦੇ ਉਹ ਤੁਸੀਂ ਪਾ ਸਕਦੇ ਹੋ।
ਟਾਈਮ ਹੋ ਰਿਹਾ ਹੁਣ ਚਾਰ ਵਜੇ ਦਾ, ਚਾਰ ਵੱਜ ਗਏ। ਚਾਹ ਵੀ ਮੈਂ ਪੀ ਲਈ, ਕੇਕ ਦੀ ਰੈਸਪੀ ਵੀ ਹੋ ਗਈ ਡਨ, ਹੈਲਪਰ ਵਿੰਡੋ ਸਾਫ਼ ਕਰ ਗਈ, ਕੱਪੜੇ ਸੁੱਕ ਗਏ, ਅੰਦਰ ਉਤਾਰ ਕੇ ਤੈਅ ਕਰਕੇ ਰੱਖ ਲਏ, ਪ੍ਰੈਸ ਵਾਲੇ ਪ੍ਰੈਸ ਕਰੂੰਗੀ, ਹਜੇ ਕਰੇ ਨਹੀਂ ਗੇ। ਅਤੇ ਹੁਣ ਰਹਿ ਗਿਆ ਕੰਮ ਦਾਲ ਸਬਜ਼ੀ ਤੇ ਸ਼ਾਮ ਦਾ। ਮੈਨੂੰ ਐਂ ਸੀ ਉਹ ਨੀਮਾ ਉਹ ਤੇ ਮੈਂ ਗਾਜਰਾਂ ਵੇਖੂੰਗੀ, ਬਾੜੀ ਚੋਂ ਪਟਾ ਲੂੰ ਜੇ ਕੁਛ ਗਾਜਰਾਂ ਨਿਕਲੀਆਂ ਤਾਂ ਜਾਂਦੀ ਵਾਰ ਦੀਆਂ ਸੀਜ਼ਨ ਦੀਆਂ ਗਾਜਰਾਂ ਕਰ ਲਈਏ। ਉਹ ਘਰੇ ਹੀ ਨਹੀਂ ਆਇਆ ਹੈਗਾ, ਪਟਾ ਕੇ ਰੱਖ ਲੂੰ, ਕੱਲ੍ਹ ਨੂੰ ਬਣ ਜਾਣਗੇ। ਹੁਣ ਮੈਂ ਦੇਖਦੇ ਮਟਰ ਪਨੀਰ ਬਣਾ ਲੈਂਦੀ ਹਾਂ, ਮਟਰ ਪਏ ਨੇ ਮੇਰੇ ਕੋਲ ਫਰੋਜ਼ਨ, ਪਨੀਰ ਪਿਆ, ਮਟਰ ਪਨੀਰ ਬਣਾਉਣੀ। ਮੌਸਮ ਹੋ ਗਿਆ ਬੱਦਲਬਾਈ ਵਾਲਾ, ਕਿੰਨ ਮਿੰਨ ਸ਼ੁਰੂ ਹੋ ਗਈ ਹੋਣੀ। ਬੱਦਲਬਾਈ ਤਾਂ ਕਦੋਂ ਦੀ ਸੀ, ਮੈਂ ਕੱਪੜੇ ਉਤਾਰ ਕੇ ਪਹਿਲਾਂ ਹੀ ਰੱਖ ਲਏ, ਮੇਰੇ ਕੱਪੜੇ ਸੁੱਕ ਗਏ ਸੀਗੇ। ਕਿਣ ਮਿਣ ਹੋਈ ਜਾਂਦੀ ਹੁਣ ਸ਼ੁਰੂ ਹੋ ਗਈ ਕਿਣ ਮਿਣ ਜੀ ਅੱਜ। ਅਤੇ ਚੱਲਦੀ ਹਾਂ ਮੈਂ ਅੰਦਰ, ਬਣਾਉਣੀ ਆ ਮਟਰ ਪਨੀਰ ਸਬਜ਼ੀ ਤਿਆਰੀ ਕਰਦੀ ਹਾਂ। ਦਵਿੰਦਰ ਵੀ ਨਹੀਂ ਆਏ ਹੈਗੇ ਅੱਜ। ਸਬਜ਼ੀ ਬਣਾਈ ਲਵਾਂ, ਹੋਰ ਕੋਈ ਆਪਸ਼ਨ ਨਹੀਂ ਆ। ਦਾਲ ਆ, ਦਾਲ ਹੁਣ ਸਵੇਰੇ ਚਣੇ ਖਾਧੇ, ਕੱਲ੍ਹ ਚਣੇ ਖਾਧੇ, ਸੁੱਕੀ ਦਾਲ ਆ, ਮਟਰ ਪਨੀਰ ਕਰਦੀ ਹਾਂ, ਡਿਫਰੈਂਟ ਜਿਹੀ ਸਬਜ਼ੀ ਬਣ ਜੂਗੀ। ਇੱਧਰ ਬਣ ਗਈ ਸਬਜ਼ੀ ਮਟਰ ਪਨੀਰ। ਅੱਜ ਮੈਂ ਨਾ ਕੜਾਹੀ 'ਚ ਬਣਾਈ ਹੈ ਕਿਉਂਕਿ ਮਟਰ ਕੱਚੇ ਸੀ, ਬਿਲਕੁਲ ਕੱਚੇ, ਮੈਂ ਫਰੋਜ਼ਨ ਹੀ ਯੂਜ਼ ਕੀਤੇ ਨੇ ਅਤੇ ਇੰਨਾ ਜ਼ਿਆਦਾ ਸੇਕ ਲਵਾਉਣ ਦੀ ਲੋੜ ਨਹੀਂ ਸੀ। ਫਿਰ ਮੈਂ ਕਿਹਾ ਕੜਾਹੀ 'ਚ ਹੀ ਬਣਾਉਂਦੀ ਹਾਂ, ਮੈਂ ਕੜਾਹੀ 'ਚ ਬਣਾ ਲਈ ਸਬਜ਼ੀ ਮਟਰ ਪਨੀਰ ਦੀ। ਆਲੂ ਮਟਰ ਪਤਾ ਨਹੀਂ ਕਿਉਂ ਨਹੀਂ ਖਾਂਦਾ ਕੋਈ ਸਾਡੇ ਘਰੇ, ਅਤੇ ਮਟਰ ਪਨੀਰ ਖਾ ਲੈਂਦੇ ਨੇ। ਚਲੋ ਸਬਜ਼ੀ ਦਾ ਵੀ ਹੱਲ ਹੋ ਗਿਆ। ਇਸ ਤੋਂ ਬਾਅਦ ਕਰਦੇ ਹਾਂ ਕੋਈ ਅਗਲੇ ਕੰਮ ਜਿਹੜੇ ਪਏ ਨੇ। ਸਬਜ਼ੀ ਦੀ ਟੈਨਸ਼ਨ ਖਤਮ ਹੁਣ। ਟਾਈਮ ਆ ਸਾਢੇ ਛੇ ਦਾ ਅਤੇ ਮੀਂਹ ਪੂਰਾ ਜ਼ੋਰਾਂ ਦਾ ਪਈ ਜਾਂਦਾ। ਪੂਰੀ ਪਹਿਲਾਂ ਬੱਦਲਵਾਈ ਅਤੇ ਹੁਣ ਮੀਂਹ ਜ਼ੋਰਾਂ ਦਾ ਪੂਰਾ। ਸਾਢੇ ਛੇ ਪੌਣੇ ਸੱਤ ਦਾ ਟਾਈਮ ਆ, ਮੈਂ ਜਾਂਦੀ ਅੰਦਰ, ਕਰਦੇ ਖਾਣੇ ਖੂਣੇ ਦੀ ਤਿਆਰੀ, ਸੈਲਡ ਵਗੈਰਾ ਕੱਟਦੀ, ਆਟਾ ਸਬਜ਼ੀ ਨੇੜੇ ਲਾਉਣੀ ਆ। ਬੱਦਲ ਪੂਰਾ ਹੋਇਆ ਪਿਆ। ਚਲੋ ਜੀ ਚੱਲੀਏ ਅੰਦਰ।
ਤੇ ਇਹ ਹੈਗਾ ਮੇਰਾ ਅੱਜ ਦਾ ਡਿਨਰ, ਸਬਜ਼ੀ ਨਾਲ ਬੂੰਦੀ ਦਾ ਰਾਇਤਾ ਤੇ ਨਾਲ ਮੈਂ ਬੇਸਣ ਦੀ ਰੋਟੀ ਬਣਾਈ ਹੈ। ਬੇਸਣ ਦੀ ਰੋਟੀ ਨੌਨ ਸਟਿਕ ਤਵੇ ਤੇ ਮੈਂ ਚੀਲੇ ਵਾਂਗੂ ਬਣਾਈ ਹੈ, ਬੇਸਣ ਦਾ ਘੋਲ ਬਣਾ ਕੇ ਚੀਲੇ ਵਾਂਗੂ ਬਣਾ ਲਈ।
ਟਾਈਮ ਹੋ ਰਿਹਾ ਹੁਣ ਸਵਾ ਅੱਠ ਦਾ। ਕਿਚਨ ਦੇ ਕੰਮ ਮੇਰੇ ਸਾਰੇ ਡਨ ਹੋ ਗਏ, ਕਿਚਨ ਕਲੀਨ ਕਰਤੀ। ਹੁਣ ਮੈਂ ਗਾਜਰਾਂ ਕੱਟ ਰਹੀ ਹਾਂ, ਛਿੱਲ ਕੇ ਤਾਂ ਮੈਂ ਸ਼ਾਮ ਜੀ ਨੂੰ ਰੱਖਤੀਆਂ ਸੀ ਵਾਕ ਕਰਨ ਤੋਂ ਪਹਿਲਾਂ, ਕੱਟ ਮੈਂ ਹੁਣ ਰਹੀ ਹਾਂ, ਧੋ ਕੇ ਵੀ ਰੱਖਤੀਆਂ ਸੀ, ਫਿਰ ਮੈਂ ਚਲੋ ਕੱਟੂੰਗੀ ਫਿਰ। ਹੁਣ ਕੰਮ ਸਾਰਾ ਫਿਨਿਸ਼ ਕਰਕੇ ਤੇ ਗਾਜਰਾਂ ਕੱਟ ਕੇ ਰੱਖ ਰਹੀ ਹਾਂ। ਕੱਲ੍ਹ ਨੂੰ ਸਵੇਰੇ ਸਬਜ਼ੀ ਬਣ ਜੂ ਜਾਂ ਸ਼ਾਮ ਨੂੰ ਬਣ ਜੂਗੀ। ਕੱਟ ਕੇ ਰੱਖਤੀ ਉਹ ਫਰਿੱਜ ਵਿੱਚ, ਫਿਰ ਤਾਂ ਬਣਾਉਣੀ ਕੋਈ ਔਖੀ ਨਹੀਂ ਹੈਗੀ। ਫਿਰ ਆਪਣੇ ਕੋਲ ਆਪਸ਼ਨ ਜਿਹੀ ਹੋ ਜਾਂਦੀ ਵੀ ਹਾਂ ਸਬਜ਼ੀ ਕੱਟੀ ਪਈ ਆ, ਆਪਾਂ ਫਟਾਫਟ ਚੱਕ ਕੇ ਬਣਾ ਲੈਂਦੇ ਹਾਂ। ਸੋ ਹੁਣ ਕਰਦੇ ਵੀਡੀਓ the and. ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮੈਨੂੰ ਇੰਨਾ ਪਿਆਰ ਦੇਣ ਲਈ, ਮੇਰੀ ਸਪੋਰਟ ਕਰਨ ਲਈ, ਮੈਨੂੰ ਇੱਥੇ ਤੱਕ ਪਹੁੰਚਾਉਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ thank you. So video ਅੱਛੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ, ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।